ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਸਤਾ ਰੇਤ ਮੁਹੱਈਆ ਜਿਹੜਾ ਕਰਵਾਇਆ ਜਾਊਗਾ। ਅੱਜ ਉਸ ਦੇ ਤਹਿਤ ਹੀ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਾਰਾਂ ਜਿਹੜੀਆਂ ਪਬਲਿਕ ਮਾਈਨ ਨੇ, ਉਹਨਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਹਲਕਾ balachour ਦੇ ਵਿੱਚ ਜਿਹੜਾ ਐਸ ਬੀ ਐਸ ਜ਼ਿਲ੍ਹੇ ਦੇ ਵਿੱਚ ਜਿਹੜੀ ਪਬਲਿਕ ਮਾਈਨ ਆ, ਉਹਦਾ ਉਦਘਾਟਨ ਕਰਨ ਵਾਸਤੇ ਅੱਜ ਇੱਥੇ ਪਹੁੰਚਿਆ। ਔਰ ਇਹਦੇ ਨਾਲ ਨੇੜੇ ਤੇੜੇ ਦੇ ਜਿੰਨੇ ਲੋਕ ਨੇ, ਉਹਨਾਂ ਨੂੰ ਜਿਹੜਾ ਰੇਤਾ ਹੈ ਸਾਢੇ ਪੰਜ ਰੁਪਏ ਪ੍ਰਤੀ ਫੁੱਟ ਦੇ ਹਿਸਾਬ ਨਾਲ ਜਿਹੜਾ ਮਿਲੂਗਾ। ਜਿਹੜੇ ਆਮ ਜਿਹੜੇ ਘਰਾਂ ਘਰ ਬਣਾਉਣ ਦਾ ਜਿਹੜਾ ਸੁਪਨਾ ਆਮ ਲੋਕਾਂ ਦਾ, ਉਹਨਾਂ ਦੇ ਸੁਪਨੇ ਜਿਹੜੇ ਪੂਰੇ।
ਸਰ, ਲਗਾਤਾਰ ਸਰ ਅ, ਅਵੈਧ ਮਾਈਨਿੰਗ ਲਗਾਤਾਰ ਜ਼ਿਲ੍ਹੇ 'ਚ ਚੱਲ ਰਹੀ ਹੈ, ਸਰਸਾ ਦਰਿਆ ਨਾਲ ਹੈਗਾ, ਉਸ ਕੇ ਲਈ ਕੀ ਕਾਰਵਾਈ ਕੀ ਹੋਏਗਾ ਆਪਣੇ ਡਿਪਾਰਟਮੈਂਟ ਵੱਲੋਂ?
ਸਰ ਸਰ ਦੇਖੋ, ਇਹ ਤਾਂ ਆਪਾਂ ਕੋਈ ਜੇ ਕਹੀਏ ਕੋਈ ਲਗਾਤਾਰ ਦਿਨ ਰਾਤ ਕੋਈ ਉੱਤੇ ਬੈਠ ਕੇ ਰੋਕ ਲੇ, ਕੋਈ ਚੋਰੀ ਛਪੋਰੀ ਜੇ ਕਦੀ ਟਰਾਲੀ ਆ ਉਹ ਨਿਕਲ ਸਕਦੇ, ਮੈਂ ਮੰਨ ਮੰਨਦਾ ਹਾਂ। ਪਰ ਜਿਹੜੀ ਕੋਈ ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀਆਂ ਮਾਈਨਿੰਗ ਹੁੰਦੀ ਰਹੀ ਆ, ਮਾਈਨਿੰਗ ਉਹਨੂੰ ਕਹਿੰਦੇ ਨੇ। ਸਾਨੂੰ ਤਾਂ ਹਜੇ ਦੋ ਸਾਲ ਹੋਏ ਨੇ, ਦੋ ਸਾਲ ਦੇ ਵਿੱਚ ਅਸੀਂ ਕਿਹੜੀ ਮਾਈਨਿੰਗ ਕੀਤੀ? ਸਾਡੀ ਤਾਂ ਕੋਸ਼ਿਸ਼ ਹੈ ਕਿ ਹਰ ਇੱਕ ਜਿਹੜੀ ਮਾਈਨ ਹੈ ਉਹ ਲੀਗਲ ਤਰੀਕੇ ਨਾਲ ਚੱਲੇ, ਚਾਹੇ ਉਹ ਪਬਲਿਕ ਹੈ ਚਾਹੇ ਕਮਰਸ਼ੀਅਲ ਮਾਈਨ ਹੈ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਹੈ।
ਲੋਡਿੰਗ ਸਰ ਕਿਉਂ?
ਸਰ, ਹੱਥ ਨਾਲ ਤੁਸੀਂ ਕਹਿੰਦੇ ਸੀਗੇ, ਜਦੋਂ ਮੈਂ ਉੱਪਰ ਸੁਣ ਰਿਹਾ ਸੀਗਾ ਕਿ ਹੱਥ ਨਾਲ
हाथ नीचे,
ਕਈ ਨਾਲ।
ਇਹ ਨੀ- ਕਹੀ ਨਾਲ ਅ, ਭਰ ਹੋਣੀ ਹੈਗੀ ਹੈ ਸਰ, ਲੇਕਿਨ ਉਹਦੇ ਨਾਲ ਵੀ ਆਲੇ ਦੁਆਲੇ ਏਰੀਆ ਦੇ ਵਿੱਚ ਬੜਾ ਟਾਈਮ ਲੱਗ ਜਾਂਦਾ ਹੈਗਾ ਜੀ।
ਹੂੰ ਹਾਂਜੀ,
ਕੋਈ ਜੇਸੀਬੀ ਵਗੈਰਾ ਦੀ, ਕਿਉਂਕਿ ਸਾਡੀ ਮਾਈਨਿੰਗ ਵਾਲਿਆਂ ਨਾਲ ਵੀ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਕਿ ਉਹ ਅਲਾਊਡ ਹੈਗੀ ਹੈ, ਉਹ ਇੱਥੇ ਚੱਲੂਗੀ ਜੀ?
हाथ नीचे रख।
ਜੇਸੀਬੀ ਚੱਲ ਸਕਦੀ ਹੈ ਜੀ?
ਉਰੇ
ਨਹੀਂ ਨਹੀਂ ਮਾਈਨਿੰਗ
ਨਹੀਂ, ਜੇਸੀਬੀ ਨਹੀਂ ਚੱਲ ਸਕਦੀ।
ਉਰੇ ਜੇਸੀਬੀ ਦਾ ਕੋਈ
ਨਹੀਂ, ਜੇਸੀਬੀ ਚੱਲੂਗੀ ਨਹੀਂ ਜੀ?
ਇਹ ਲੋਕਾਂ ਨੂੰ
ਹਾਂ ਨਹੀਂ ਨਹੀਂ
ਨਹੀਂ ਨਹੀਂ ਨਹੀਂ।
ਰੋਜ਼ਗਾਰ ਦੇਣ ਲਈ ਪਬਲਿਕ ਮਾਈਨ ਹੈ।
ਮੈਨੂਅਲ ਮੈਨੂਅਲ ਹੋਏਗਾ ਸਰ।
ਮੈਨੂਅਲ ਹੋਊਗਾ, ਮੈਨੂਅਲ ਹੋਊਗਾ।
ਮੈਨੂਅਲ ਹੋਊਗਾ ਜੀ ਸਾਰਾ ਕੁਝ?
ਇਸ ਤਰ੍ਹਾਂ ਹੁਣ ਜਿਵੇਂ ਇਹ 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 ਰੇਤਾ ਰੇਤਾ ਉਰੇ ਪਿਆ,
ਸੁਪਰਵਿਜ਼ਨ ਸਰ ਹੋਏਗਾ ਕੋਈ ਅਧਿਕਾਰੀ ਦਾ ਇੱਥੇ?
ਹਾਂਜੀ,
ਇਹ ਜਦੋਂ ਹੜ੍ਹ ਆਏ ਨੇ ਉਦੋਂ ਉਹ ਰੇਤਾ ਇਕੱਠਾ ਉਰੇ ਹੋ ਗਿਆ।
ਰਾਈਟ ਜੀ।
ਜੇ ਇਹਨੂੰ ਨਿਕਾਸੀ ਨਹੀਂ ਹੋਊਗੀ ਤਾਂ ਹੜ੍ਹਾਂ ਦਾ ਚਾਂਸ ਜਿਹੜਾ ਜ਼ਿਆਦਾ ਬਣਦਾ।
ਤੇ ਸਰ, ਹੱਥਾਂ ਨਾਲ ਇੰਨੀ ਹੋਣੀ ਨਹੀਂ ਨਾ ਜੀ।
ਸੋ ਇਸ ਕਰਕੇ ਸਰ ਦੇਖੋ, ਜਦੋਂ ਮਸ਼ੀਨਾਂ ਚੱਲਦੀਆਂ ਨੇ ਫਿਰ ਰੌਲਾ ਵੀ ਤੁਸੀਂ ਜ਼ਿਆਦਾ ਪਾਉਂਦੇ ਹੋ, ਸਭ ਤੋਂ ਜ਼ਿਆਦਾ ਰੌਲਾ ਵੀ ਤਾਂ ਪੱਤਰਕਾਰ ਹੀ ਭਰਾ ਪਾਉਂਦੇ ਨੇ।
ਹੂੰ
ਸੋ ਇਸ ਕਰਕੇ ਜੇ ਮਾੜਾ ਜਿਹਾ ਕੋਈ ਹੋ ਗਿਆ ਉੱਥੇ ਵੀ ਐਂ ਹੋ ਗਿਆ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਤੁਸੀਂ ਥੋੜ੍ਹਾ ਸੰਜਮ ਨਾਲ ਚੱਲੋ, ਕਈ ਸਾਡੀ ਤਾਂ ਹਰ ਇੱਕ ਕੋਸ਼ਿਸ਼ ਹੈ ਕਿ ਅਸੀਂ ਲੀਗਲ ਤਰੀਕੇ ਨਾਲ ਕਰਾਈਏ, ਪਰ ਜੇ ਕੋਈ ਰਾਤ ਬਰਾਤੇ ਕਰ ਗਿਆ, ਉਹਦੀ ਇੱਕ ਦੀ ਖਿੱਚ ਕੇ ਰਾਤ ਨੂੰ ਦੋ ਵਜੇ ਫੋਟੋ ਪਾਤੀ, ਹੁਣ ਦੋ ਵਜੇ ਨਾ ਤਾਂ ਮੈਂ ਖੜਨ ਲੱਗਿਆ ਉਰੇ, ਨਾ ਕੋਈ ਐਕਸ਼ਨ ਖੜ ਸਕਦਾ ਦੋ ਵਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਦੋ ਵਜੇ ਘਰੋਂ ਘਰੀ ਤਾਂ ਅਸੀਂ ਜਾ ਕੇ ਚੈੱਕ ਨਹੀਂ ਕਰਨ ਲੱਗੇ ਵੀ ਕਿਹੜਾ ਰਾਤ ਨੂੰ ਟਰਾਲੀ ਲੈ ਕੇ ਨਿਕਲ ਰਿਹਾ।
ਸਰ, ਫਿਰ ਜਿਹੜੀ ਸਰਦਾਰ ਸਾਹਿਬ ਨੇ ਇੱਕ ਸਵਾਲ ਪੁੱਛਿਆ ਹੈਗਾ ਕਿ ਜਿਹੜੀ ਸੜਕਾਂ ਟੁੱਟਦੀਆਂ ਨੇ, ਠੇਕੇਦਾਰ ਨੂੰ ਠੇਕਾ ਦੇ ਦਿੱਤਾ ਜਾਂਦਾ, ਠੇਕਾ ਸਰਕਾਰ ਭਰਾ ਲੈਂਦੀ ਹੈਗੀ ਹੈ ਸਰ, ਫਿਰ ਉਹ ਸੜਕਾਂ ਕੌਣ ਬਣਾ ਕੇ ਦਊਗਾ ਜੀ?
ਦੇਖੋ ਸਰ, ਸਰਕਾਰ ਬਣਾ ਰਹੀ ਹੈ ਆਲਰੇਡੀ, ਬਣਾਉਂਦੀ ਵੀ ਰਹੀ ਹੈ। ਸਰ ਜਿਹੜੀਆਂ ਰੋਡਾਂ ਨੇ, ਜਿਹੜੀਆਂ ਰੋਡਾਂ ਚੱਲਦੀਆਂ ਨੇ ਉਹ 'ਤੇ ਹੈਵੀ ਟਰੱਕ ਵੀ ਚੱਲਦੇ ਨੇ, ਲਾਈਟ ਵੀ ਚੱਲਦੇ ਨੇ। ਜੇ ਅਸੀਂ ਕਹੀਏ ਵੀ ਉੱਤੇ ਟਰੱਕ ਹੀ ਨਾ ਚੱਲਣ, ਉਹ ਟੁੱਟਣੀਆਂ ਨਹੀਂ ਚਾਹੀਦੀਆਂ। ਸਰ ਜੇ ਚੀਜ਼ ਬਣੀ ਆ ਉਹਨੇ ਬਣਨਾ ਵੀ ਆ, ਟੁੱਟਣਾ ਵੀ ਆ। ਉਹ ਸਰਕਾਰ ਉਹਨਾਂ ਦੀ ਰਿਪੇਅਰ ਵੀ ਕਰਦੀ ਮੰਡੀ ਆ, ਉਹਦੇ ਜ਼ਰੀਏ ਤੁਸੀਂ ਇੱਕ ਕੇਂਦਰ ਨੂੰ ਅਪੀਲ ਕਰੋ, ਸਾਡਾ ਜਿਹੜਾ ਆਰ ਡੀ ਐਫ ਹੈ ਉਹਨੂੰ ਰਿਲੀਜ਼ ਕਰਨ, ਉਹ 'ਤੇ ਗੱਲ ਕਰੋ ਆਪਾਂ।
ਮੰਤਰੀ ਸਾਹਿਬ, ਫਿਰ ਇੱਕ
ਜੇ ਉਹ R D F fund release ਹੋ ਜਾਂਦਾ, ਸੱਤ ਹਜ਼ਾਰ ਕਿਲੋਮੀਟਰ ਸੜਕਾਂ ਬਣ ਜਾਣਗੀਆਂ।
ਅਸੀਂ ਤਾਂ ਜਿਹੜਾ ਆਪਦੇ ਵੱਲੋਂ ਲੱਗਿਆ ਉਹ ਤਾਂ ਕਰੇ ਰਿਹਾ। ਜੇ ਕੇਂਦਰ ਸਰਕਾਰ ਸਾਡਾ ਆਰਡੀਐਫ ਜਿਹੜਾ ਰਿਲੀਜ਼ ਕਰਦੇ, ਸਾਨੂੰ ਸੱਤ ਹਜ਼ਾਰ ਪਚੱਤਰ ਸੌ ਕਿਲੋਮੀਟਰ ਰੋਡਾਂ ਬਣ ਜਾਣਗੀਆਂ, ਰੋਡ ਕੋਈ ਰਹਿਣੀ ਹੀ ਨਹੀਂ। ਸੋ ਇਸ ਕਰਕੇ ਪੰਜਾਬ ਸਰਕਾਰ ਇਮਾਨਦਾਰੀ ਨਾਲ ਲੱਗੀ ਹੋਈ ਹੈ। ਸਾਡੇ ਮੁੱਖ ਮੰਤਰੀ ਸਾਹਿਬ, ਸਾਡਾ ਜਿੰਨਾ ਪ੍ਰਸ਼ਾਸਨ ਹੈ, ਇਮਾਨਦਾਰੀ ਨਾਲ ਕੰਮ ਕਰ ਰਿਹਾ। ਸੋ ਇਸ ਕਰਕੇ ਅਸੀਂ ਆਪਦੇ ਕੰਮ ਪ੍ਰਤੀ ਪੂਰੀ ਵਫਾਦਾਰੀ ਨਾਲ ਨਿਭਾਵਾਂਗੇ।
ਸਰ, ਜੇ ਟਰੈਕਟਰ ਤੇ ਅ, ਰੇਤ ਲੋਡ ਹੋਏਗਾ, ਕਿਆ ਅ, ਇੱਥੇ ਕੰਡਾ ਲੱਗੇ ਸਰ ਕਹੀਂ?
ਸਰ, ਇਹ ਤਾਂ ਅਪ- ਉਹਦਾ ਮਿਣ- ਮਿਣਤੀ ਹੁੰਦੀ ਹੈ ਜੀ, ਮਿਣਤੀ ਨਾਲ ਹੁੰਦਾ ਜੀ ਉਹ ਤਾਂ।
ਮਿਹਨਤੀ ਨਾਲ, ਮਿਹਨਤੀ ਨਾਲ।
ਪਰ ਸਕੁਅਰ ਸਾਢੇ ਪੰਜ ਰੁਪਏ। ਇੱਥੇ ਬਾਕਾਇਦਾ ਸਾਡੇ ਮਹਿਕਮੇ ਵੱਲੋਂ ਵੀ ਇੱਥੇ ਬੰਦਾ ਤਾਇਨਾਤ ਹੋਊਗਾ ਜਿਹੜਾ ਪਰਚੀ ਕੱਢ ਕੇ ਦਊਗਾ। ਸੋ ਹਰ ਇੱਕ ਕੰਮ ਹੈ ਜਿਹੜਾ ਲੀਗਲ ਤਰੀਕੇ ਨਾਲ ਹੈ ਜਿਹੜਾ।
ਸਰ ਇੱਕ ਸਰ ਇੱਕ ਸਰ ਹਿਮਾਚਲ ਤੇ ਸੁੱਖੂ ਸਰਕਾਰ ਸੰਕਟ 'ਚ ਆ ਚੁੱਕੀ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿਸ ਖਰੀਦ ਫਰੋਖਤ ਹੋਈ ਹੈ, ਤਿੰਨ ਜਿਹੜੇ ਵਿਧਾਇਕ ਸੀ ਉਧਰ ਆ ਗਈ, ਰਾਜ ਸਭਾ ਮੈਂਬਰ ਕੋਈ ਹੋਰ ਬਣ ਗਿਆ ਬੀਜੇਪੀ ਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਕੀ ਕਹਿਣਾ, ਇੱਥੇ ਤਾਂ ਅ, ਲੁੱਟ ਪਈ ਪਈ ਆ ਵੀ ਬੀਜੇਪੀ ਵਾਲੇ ਜਿੱਥੇ ਦੇਖਦੇ ਨੇ ਉੱਥੇ ਹੀ ਆਪਦਾ ਮ, ਸੂਤਰ ਕਰਦੇ ਨੇ ਫਿੱਟ ਵੀ ਖਰੀਦ ਲਓ ਜਿੰਨੇ ਖਰੀਦੇ ਜਾਂਦੇ ਨੇ। ਇਹ ਕਿਤੇ ਨਾ ਕਿਤੇ ਇਹ ਲੋਕਤੰਤਰ ਤੇ ਹਮਲਾ ਹੈ। ਇਹਦੇ ਨਾਲ ਜਿਹੜੀਆਂ ਸਰਕਾਰ ਨੇ ਜਿਹਨੇ ਚੱਲਣਾ ਸੀ ਉਹਨੂੰ ਤੋੜ ਕੇ ਇਹ ਜਿਹੜਾ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਦਾ ਜਿੱਥੇ ਤੁਸੀਂ ਮਤ ਦਿੱਤਾ ਉਹ 'ਤੇ ਹਮਲਾ ਜਿਹੜਾ ਕੀਤਾ ਜਾ ਰਿਹਾ, ਉਹ ਚੰਡੀਗੜ੍ਹ 'ਚ ਵੀ ਹੋਇਆ, ਉੱਥੇ ਵੀ ਹੋਇਆ।